ਵਾਰਗੁਲੀ ਕਾ ਖਾਲਸਾ ਵਾ ਯੂਟੀਪੀ ਫਤਿਹ ਦੇਸ਼ ਦੀ ਆਜ਼ਾਦੀ ਨੂੰ 79 ਵਰੇ ਹੋ ਗਏ ਤੇ ਇਹਦੀ ਵਰੇਗੰਢ ਲਾਲ ਕਿਲੇ ਤੇ ਪ੍ਰਧਾਨ ਮੰਤਰੀ ਝੰਡਾ ਚੁਲਾ ਕੇ ਲੰਘੇ 15 ਅਗਸਤ ਦਾ ਦਿਨ ਦੁਨੀਆ ਦੇ ਅੰਦਰ ਉਸ ਦਾ ਮੈਸਰ ਕੀਤਾ ਗਿਆ ਦੁਨੀਆ ਨੇ ਦੇਖਿਆ ਕਿਵੇਂ ਦੇਸ਼ ਦੀ ਆਜ਼ਾਦੀ ਦੀ ਜਿਹੜੀ ਆ ਵਰੇਗੰਢ ਮਨਾਇਆ ਜਾ ਰਹੀ ਹੈ ਪਰ ਇਹ ਗੱਲ ਕਿਸੇ ਨੇ ਨਹੀਂ ਦੇਖੀ ਕਿ ਉਸ ਸਮਾਗਮ ਵਿੱਚ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਇੱਕ ਪੰਜਾਬ ਦੇ ਨਾਂਬੇ ਦੇ ਪਿੰਡ ਕਾਲਸਰਾਂ ਦੇ ਗੁਰਧਿਆਨ ਸਿੰਘ ਨੂੰ ਇੱਕ ਵਿਸ਼ੇਸ਼ ਸੱਦਾ ਦਿੱਤਾ ਜਾਂਦਾ ਜਿਉਂ ਕਿ ਪਰਿਵਾਰ ਸੁਵੇ ਪਹੁੰਚਣ ਦੀ ਗੱਲ ਗਈ ਜਾਂਦੀ ਹੈ ਉਸ ਸਮਾਗਮ ਦੇ ਵਿੱਚ ਉਹਨੂੰ ਪੱਤਰ ਦਿੱਤਾ ਜਾਂਦਾ ਤੇ ਸੂਬੇ ਦੀ ਸਰਕਾਰ ਦੇ ਨੁਮਾਇंदे ਇਹ ਸਾਰੇ ਕਾਸ ਦੇ ਵਿੱਚ ਉਹਨਾਂ ਨੂੰ ਪਹੁੰਚਣ ਵਿੱਚ ਮਦਦ ਕਰਦੇ ਕਿਉਂਕਿ ਪ੍ਰਸ਼ਾਸਨ ਨੇ ਪਰ ਇਹ ਤਸਵੀਰ ਜਿਹੜੀ ਨਹੀਂ ਦਿਖਾਈ ਦਿੱਤੀ ਕਿ ਉਸ ਸਿੱਖ ਇੱਕ ਸਰਪੰਚ ਜਿਹੜਾ ਕਿ ਅੰਮ੍ਰਿਤਧਾਰੀ ਸੀ ਸ਼ਾਇਦ ਇਹ ਗੁਨਾਹ ਹੋ ਗਿਆ ਕਿ ਉਸ ਨੂੰ ਉਹਨਾਂ ਜੱਥੇ ਦੇ ਸਮਾਗਮਾਂ ਵਿੱਚ ਪਹੁੰਚਣ ਤੋਂ ਰੋਕ ਦਿੱਤਾ ਗਿਆ ਬਹੁਤ ਦਸਣ ਦੇ ਬਾਅਦ ਉਹ ਆਪਣਾ ਕਿਰਤੀ ਪੱਤਰ ਦਿਖਾਉਣ ਦੇ باوجود ਉਸ ਨੂੰ ਬੇਆਗਰੂ ਕਰਕੇ ਉਹਨੂੰ ਵਾਪਸ ਭੇਜ ਦਿੱਤਾ ਗਿਆ ਤੇ ਬਹੁਤ ਸਾਰੇ ਸਵਾਲ ਮੈਨੂੰ ਵੀ ਕੀਤੇ ਜਾ ਰਹੇ ਆ ਸ਼੍ਰੋਮਿਕ ਕਮੇਟੀ ਨੂੰ ਵੀ ਕੀਤੇ ਜਾ ਰਹੇ ਨੇ ਕੀ ਇਹਦੇ ਬਾਰੇ ਤੁਸੀਂ ਕੀ ਕਰੋਗੇ ਕੀ ਕਰਨਾ ਚਾਹੀਦਾ ਕੀ ਕਹੀਏ ਹਰ ਰੋਜ਼ ਤਾਂ ਦੂਜੇ ਚੌਥੇ ਦਿਨ ਕਰੇ ਹਰਿਆਣੇ ਵਿੱਚ ਕਰੇ ਰਾਜਸਥਾਨ ਦੇ ਵਿੱਚ ਕਰੇ ਇੱਕ ਸਾਲ ਪਹਿਲਾਂ ਜਿਹੜੇ ਕਕਾਰਾਂ ਨੂੰ ਲੁਹਾਉਂਦਾ ਜਿਹੜਾ ਦੌਰ ਹੈ ਇਸ ਦੇਸ਼ ਦੇ ਵਿੱਚ ਵੱਡੀ ਸਰਗਰਮੀ ਨਾਲ ਚੱਲ ਰਿਹਾ ਸਿੱਖਾਂ ਨੂੰ ਆਪਣੀ ਸਿੱਖੀ ਤੋਂ ਦੂਰ ਕਰਨ ਦਾ ਮੈਂ ਸਮਝਦਾ ਕਿ ਮੰਨ ਲਵਾਂ ਕਿ ਇਹ ਰੇਜਿੰਡਾ ਤੋਂ ਉਸ ਸਰਪੰਚ ਗੁਰਧਾਨ ਸਿੰਘ ਨਾਲ ਜੋ ਬੀਤੀ ਉਹਨੇ ਮੀਡੀਆ ਵਿੱਚ ਦੱਸੀ ਤੋ ਮੈਨੂੰ ਬੜਾ ਅਫਸੋਸ ਹੋਇਆ ਕਿ ਜਿਹੜੀ ਆਜ਼ਾਦੀ ਨੂੰ ਦਮਾਉਣ ਵਾਸਤੇ ਇਹਨਾਂ ਸਿੱਖਾਂ ਨੇ 100 ਵਿੱਚੋਂ 90 ਸਿਰ ਦਿੱਤੇ ਹੋਣ ਤੇ ਉਹਨਾਂ ਨੂੰ ਇਸ ਆਜ਼ਾਦੀ ਦੇ ਜਸ਼ਨ ਦੇ ਵਿੱਚ ਸ਼ਾਮਲ ਹੋਣ ਤੋਂ ਵੀ ਰੋਕ ਦਿੱਤਾ ਜਾਵੇ ਤੇ ਬੇਰਹਾਉ ਨੂੰ ਕਰ ਦਿੱਤਾ ਜਾਵੇ ਇਹ ਇੱਕ ਵੱਡੀ ਮਾੜੀ ਤਸਵੀਰ ਆ ਪਰ ਮੈਂ ਇਸ ਗੱਲ ਤੇ ਸ਼ਾਇਦ ਕਿਉਂਕਿ ਇਹ ਤਾਂ ਰੋਜ਼ ਕਰਨਾ ਵਾਪਰੀਆਂ ਨੇ ਇਸ ਦੇਸ਼ ਦੇ ਅੰਦਰ ਅਸੀਂ ਚਾਹੇ ਕਿ ਕਹਿੰਦੇ ਹਾਂ ਕਿ ਸਿੱਖ ਜਿਹੜਾ ਹਲੇ ਵੀ ਗੁਲਾਮ ਆ ਮੈਨੂੰ ਲੱਗਦਾ ਕਿ ਇਹ ਗੱਲ ਇੱਥੇ ਹੀ ਬਹੁਤ ਆ ਪਰ ਇਸ ਗੱਲ ਦਾ ਜਵਾਬ ਹੈ ਜਿਹੜਾ ਉਹ ਇਹ ਹੈ ਕਿ ਗੁਰਧਿਆਨ ਸਿੰਘ ਨੇ ਜੋ ਕੰਮ ਖਾਇਆ ਉਸ ਦਾ ਸਮਾਨ ਦੁਨੀਆ 'ਚ ਬਿਠਾ ਹਰ ਸਿੱਖ ਕਰੇ ਅਸੀਂ ਬਹੁਤ ਸਾਰੇ ਸਿੱਖੀ ਦੇ ਹਮਾਇਤ ਦੇ ਨਾਂ ਲਾਉਂਦੇ ਆ ਪਰ ਗੁਰਧਿਆਨ ਸਿੰਘ ਨੇ ਜਿਵੇਂ ਸਿੱਖਾਂ ਨੇ ਇੱਥੇ ਸਮੇਂ ਨਵਾਬੀਆਂ ਨੂੰ ਜੁੱਤੀ ਦੇ ਲੋਕ ਦੇ ਰੱਖਿਆ ਸੀ ਗੁਰਧਿਆਨ ਸਿੰਘ ਨੇ ਜਿਹੜਾ ਸਦਾ ਆਪਣੇ ਕਕਾਰਾਂ ਤੋਂ ਬਗੈਰ ਏ ਕਿਨਾਂ ਜਾਣ ਤੋਂ ਰੋਕਦਾ ਸੀ ਉਸ ਨੇ ਫੁਕਾ ਦਿੱਤਾ ਉਹ ਵਾਪਸ ਮਰਤ ਗਿਆ ਅੱਜ ਆਪਣੇ ਪਿੰਡ ਆ ਆਪਾਂ ਸਾਰੇ ਉਹਦਾ ਸਨਮਾਨ ਕਰੀਏ ਤੇ ਮੈਂ ਆਪ ਤੇ ਆਪਣੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਗੁਰਦੇਵ ਸਿੰਘ ਦੀ ਇਹ ਜਿਹੜੀ ਜਿਹੜੀ ਹਿੰਮਤ ਆ ਜਿਹੜੀ ਉਸ ਦੀ ਇਸ ਗੱਲ ਦੀ ਜ਼ਰੂਰਤ ਆ ਤੇ ਸਿੱਖੀ ਬੰਦੀ ਪਿਆਰ ਆ ਇਸ ਗੱਲ ਨੂੰ ਸਾਰੇ ਲੋਕ ਆਪੇ ਸੋਸ਼ਲ ਮੀਡੀਆ ਦੇ ਤੇ ਫੇਸਬੁੱਕ ਤੇ ਉਜਾਗਰ ਕਰੋ ਇਹ ਹੀ ਤੁਹਾਡਾ ਸਭ ਤੋਂ ਵੱਡਾ ਵਿਰੋਧ ਆ ਸ਼੍ਰੋਣੀ ਕਮੇਟੀ ਕਰੇਗੀ ਜੋ ਕੁਝ ਪਹਿਲਾਂ ਵੀ ਕਰਦੀ ਆ ਉਹ ਵੀ ਕਰੇਗੀ ਲੜਾਈ ਲੜੇਗੀ ਆਵਾਜ਼ ਉਠਾਵੇਗੀ ਤੇ ਕਰਦੀ ਰਹੇਗੀ ਪਰ ਆਪਣੇ ਸਿੱਖਾਂ ਨੂੰ ਮੈਂ ਬੇਨਤੀ ਕਰਨਾ ਤੇ ਖਾਸ ਤੌਰ ਤੇ ਵੱਡਾ ਸਵਾਲ ਹੈ ਉਹਨਾਂ ਸਿੱਖਾਂ ਨੂੰ ਜਿਹੜੇ ਭਾਰਤੀ ਜਾਂਤਾ ਪਾਰਟੀ ਵਿੱਚ ਬੈਠ ਕੇ ਸਿੱਖਾਂ ਦੀ ਹਮਾਇਤ ਦੀ ਸਰਕਾਰ ਬੋਲਦਾ ਜਿਹੜਾ ਦਾਵਾ ਕਰਦੇ ਨੇ ਤੇ ਉਹ ਜ਼ਰੂਰ ਇਸ ਤਸਵੀਰ ਨੂੰ ਦੇਖਣ ਤੇ ਦੇਖਣ ਕਿ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਵੀ ਇਹ ਜਿਹੜਾ ਆ ਰਿਹਾ ਹੈ